ਖੰਡ ਦੂਸਰਾ, ਪ੍ਰੀਖਣ ਪੰਜ, ਛੇਵਾਂ ਸਵਾਲ। ਇਹਦੇ ਵਿੱਚ ਕੀ ਹੈ? ਜਿਹੜੇ ਸਾਈਡਾਂ ਵਾਲੀ ਲਾਈਨ ਹੈ, ਟੇਢੀ ਲਾਈਨ, ਉਹ ਟੁੱਟ ਰਹੀਆਂ ਨੇ। ਦੇਖੋ, ਟੁੱਟ ਗਈ ਨਾ ਟੇਢੀ ਲਾਈਨ। ਹੁਣ ਦੂਸਰੀ ਵੀ ਟੁੱਟ ਗਈ, ਹੁਣ ਇਹ ਤੀਸਰੀ ਵੀ ਟੁੱਟ ਜੂਗੀ। ਇੱਕ, ਦੋ, ਤਿੰਨ, ਵਿਚਾਲੇ ਕੀ ਰਹਿ ਜੂਗਾ? ਸਿਰਫ ਇਹ ਚੀਜ਼ ਰਹਿ ਜੂਗੀ। ਇੱਕ, ਦੋ, ਤਿੰਨ। ਹੁਣ ਇਹਦਾ ਜਿਹੜਾ ਆਨਸਰ ਬਣੂਗਾ, ਉਹ ਦੂਸਰਾ ਆਨਸਰ ਬਣੂਗਾ। ਨੈਕਸਟ ਵਨ ਦੇ ਇਹਦੇ ਵਿੱਚ ਕੀ ਹੈ ਕਿ ਲਾਈਨ ਟੁੱਟ ਰਹੀ ਹੈ, ਅੱਧੀ ਇੱਧਰ ਜਾ ਰਹੀ ਹੈ, ਅੱਧੀ ਇੱਧਰ ਜਾ ਰਹੀ ਹੈ। ਲਾਈਨ ਟੁੱਟ ਕੇ ਅੱਧੀ ਇੱਧਰ ਜਾ ਰਹੀ ਹੈ, ਅੱਧੀ ਇੱਧਰ ਜਾ ਰਹੀ ਹੈ। ਇਹ ਇਸੇ ਤਰ੍ਹਾਂ ਇਹਦੇ ਵਿੱਚ ਵੀ ਲਾਈਨ ਅੱਧੀ ਟੁੱਟ ਕੇ ਇੱਧਰ ਜਾਏਗੀ, ਤੀਸਰੀ ਵੀ ਇਸ ਤਰ੍ਹਾਂ ਜਾਊਗੀ ਤੇ ਵਿਚਾਲੇ ਕੀ ਹੈ, ਉਹ ਪੂਰੀ ਕੰਪਲੀਟ ਹੋ ਜੂਗੀ। ਇਹਦੇ ਵਿੱਚ ਕਿਹੜਾ ਆਨਸਰ ਆਊਗਾ? ਪਹਿਲਾ ਆਨਸਰ ਆਊਗਾ। ਨੈਕਸਟ ਵਨ ਦੇ ਵਿੱਚ ਤੁਸੀਂ ਦੇਖੋ, ਇਹ ਚੀਜ਼ ਹੁਣ ਥੱਲੇ ਆ ਗਈ, ਹਨਾ? ਇਹ ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਸੇਮ ਰਹੀਆਂ, ਯਾਨੀ ਸਿਰਫ ਇਹ ਚੀਜ਼ ਦੀ ਡਾਇਰੈਕਸ਼ਨ ਚੇਂਜ ਹੋਈ ਹੈ, ਬਾਕੀ ਸਾਰੀ ਚੀਜ਼ਾਂ ਸੇਮ ਰਹੀਆਂ। ਹੁਣ ਇਹ ਚੀਜ਼ ਉੱਪਰ ਚਲੀ ਜਾਊਗੀ, ਬਾਕੀ ਸੇ ਚੀਜ਼ਾਂ ਉਵੇਂ ਸੇਮ ਹੈ। ਹੁਣ ਇਹਦੀ ਵਾਰੀ ਹੈ, ਇਹ ਥੱਲੇ ਆ ਜਾਊਗੀ, ਬਾਕੀ ਉਵੇਂ ਜਿਵੇਂ ਸੇਮ ਹੈਗੇ ਨੇ, ਉਹ ਉਵੇਂ ਹੀ ਚੱਲਣਗੇ। ਠੀਕ ਹੈ? ਸਮਝ ਰਹੇ ਹੋ ਨਾ ਮੇਰੀ ਗੱਲ? ਇੱਕ ਚੀਜ਼ ਆਪੋਜ਼ਿਟ ਬਣ ਰਹੀ ਹੈ। ਤੇ ਹੁਣ ਇਹਦੇ ਵਿੱਚ ਆਨਸਰ ਦੇਖੋ, ਇਹਦੇ ਵਿੱਚ ਆਨਸਰ ਆਪਣਾ ਬਣੂਗਾ, ਇਹ 'ਚ ਦੂਸਰਾ ਆਨਸਰ ਬਣੂਗਾ। ਨੈਕਸਟ ਵਨ ਦੇਖ, ਲਾਈਨ ਇਸ ਤਰ੍ਹਾਂ ਹੈ। ਦੇਖੋ, ਚਾਰ ਲਾਈਨਾਂ ਨੇ ਇੱਥੇ, ਤਿੰਨ ਲਾਈਨਾਂ। ਜਦੋਂ ਇਸ ਤਰ੍ਹਾਂ ਘੁਮਾਇਆ ਤਾਂ ਤਿੰਨ ਹੋ ਗਈ, ਜਦੋਂ ਇਸ ਤਰ੍ਹਾਂ ਘੁਮਾਇਆ ਤਾਂ ਦੋ, ਜਦੋਂ ਇਸ ਤਰ੍ਹਾਂ ਘੁਮਾਊਗਾ ਤਾਂ ਇੱਕ ਰਹਿ ਜੂਗੀ, ਹੈ ਨਾ? ਇਹ ਗੋਲ ਗੋਲ ਰਹੂਗੀ, ਤਾਂ ਇਹਦੇ ਵਿੱਚ ਦੂਸਰਾ ਆਨਸਰ ਆਊਗਾ।